ਅਸੀਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ। ਵੈਸੇ ਇੱਧਰ ਦੇ ਬੰਦਿਆਂ ਬਾਰੇ ਅਸੀਂ ਸਾਰੇ ਜਾਣਦੇ ਹਾਂ। ਇਹ ਬੰਦੇ ਉਹ ਨੇ ਜਿਹੜੇ ਮਾਲਵੇ ਦੇ ਵੱਖ-ਵੱਖ ਫੀਲਡਾਂ ਦੇ ਵਿੱਚ ਕੰਮ ਕਰਨ ਵਾਲੇ ਨੇ। ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਡਾਕਟਰ ਕੁਲਦੀਪ ਹੋਰਾਂ ਨੇ ਤੇ ਛੇ ਨੌਜਵਾਨ ਉਹ ਚੁਣੇ ਨੇ, ਮੁਟਿਆਰਾਂ ਉਹ ਚੁਣੀਆਂ ਨੇ, ਜਿਹੜੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਇੱਕੋ ਸਮੇਂ ਬਰਾਬਰ ਦੀ ਪ੍ਰਤੀਨਿਧਤਾ ਕਰ ਰਹੇ ਨੇ। ਉਹ ਭਾਵੇਂ ਰੰਗਮੰਚ ਦੇ ਸੋਹਲ ਨੂੰ ਜਿਉਂਦਾ ਰੱਖਣ ਵਾਲਾ balwinderbullet ਹੋਵੇ, ਭਾਵੇਂ ਪੰਜਾਬ ਦੇ ਜਿਉਣ ਨੂੰ ਤੇ ਘਰ ਘਰ ਚਾਨਣ ਦਾ ਛਿੱਟਾ ਦੇਣ ਵਾਲਾ ਅੰਮ੍ਰਿਤਪਾਲ ਮੰਘਾਣੀਆ ਹੋਵੇ, ਭਾਵੇਂ ਨਵੇਂ ਪੋਚ ਦੇ ਵਿੱਚ ਨਵੀਂ ਸ਼ਾਇਰੀ ਕਹਿਣ ਵਾਲੀ ਸਾਡੀ ਭੈਣ ਰੂਹੀ ਸਿੰਘ ਹੋਵੇ, ਭਾਵੇਂ ਘੁਮੱਕੜੀ ਨੂੰ ਖਾਸ ਕਰਕੇ ਪੰਜਾਬ ਨੂੰ ਨਵੀਂ ਦਿਸ਼ਾ ਦੇਣ ਵਾਲਾ ਗੁਰਪ੍ਰੀਤ ਪਸ਼ੌਰੀਆ ਹੋਵੇ, ਭਾਵੇਂ ਮਾਲਵੇ ਦੀ ਕਿਰਤ ਨੂੰ ਜਿਉਂਦੀ ਰੱਖਣ ਵਾਲੀ ਰੁਪਿੰਦਰ ਹੋਵੇ ਤੇ ਭਾਵੇਂ ਪੰਜਾਬ ਤੇ ਪ੍ਰਵਾਸ ਦੀਆਂ ਮਹੀਨ ਤੰਦਾਂ ਨੂੰ ਸਮਝ ਰੱਖਣ ਵਾਲੀ ਅਰਸ਼ਦੀਪ ਉਲਕ ਹੋਵੇ, ਇਹ ਸਾਰੇ ਲੋਕ ਉਹ ਨੇ ਜਿਹੜੇ ਇਸ ਸਮੇਂ ਪੁਰਾਣਾ ਜਿਹੜਾ ਪੋਚ ਹੈ, ਪੁਰਾਣਾ ਪੂਰ ਹੈ, ਉਹਦੇ ਸਮਾਂਤਰ ਆਪਣੀ ਗੱਲ ਕਹਿ ਰਹੇ ਨੇ, ਗੱਲ ਹੀ ਨਹੀਂ ਕਹਿ ਰਹੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਪਣਾ ਰਾਹ ਆਪ ਬਣਾ ਰਹੇ ਨੇ। ਇਹਨਾਂ ਸਭ ਦਾ ਸਵਾਗਤ ਹੈ। ਅਸੀਂ ਇੱਕ ਇੱਕ ਕਰਕੇ ਸਾਰੇ ਬੰਦਿਆਂ ਦੇ ਵੱਲ ਚੱਲਣਾ ਹੈ। ਅਖੀਰ ਤੇ ਟਿੱਪਣੀਆਂ ਨੇ ਸਾਡੀਆਂ ਤਰਸੇਮ ਦੀ, ਬਲਦੇਵ ਸਿੰਘ ਦੋਦੜਾ ਦੀ ਤੇ ਮੈਡਮ ਤਜਿੰਦਰ ਕੌਰ ਦੀ। ਗੁਰੂ ਨਾਨਕ ਸਾਹਿਬ ਨੇ ਕਿਸੇ ਉਸ ਸਮੇਂ ਲਿਖਿਆ ਕਿ ਥਾਲ ਵਿੱਚ ਤਿੰਨ ਵਸਤੂ ਪਈ, ਉਹ ਸਬਰ, ਸੰਤੋਖ, ਵਿਚਾਰ। ਮੈਨੂੰ ਲੱਗਦਾ ਕਿ ਮਾਲਵਾ ਇਹਨਾਂ ਤਿੰਨ ਗੱਲਾਂ ਕਰਕੇ ਜਾਣਿਆ ਜਾਂਦਾ, ਜਿਹਦੇ ਇੱਕ ਬੰਨੇ ਖਿਦਰਾਣੇ ਦੀ ਢਾਬ ਹੈ, ਇੱਕ ਬੰਨੇ ਸਰਹੰਦ ਹੈ ਤੇ ਕਿਸੇ ਤੀਸਰੇ ਬੰਨੇ ਕੋਈ ਹੋਰ ਤਿਕੋਣ ਹੈ ਜਿਹਦੇ ਤਿਕੋਣ ਦੇ ਵਿੱਚ ਦਮਦਮਾ ਸਾਹਿਬ ਹੈ। ਤੇ ਤਿੰਨਾਂ ਤਿਕੋਣਾਂ ਦੇ ਵਿੱਚ ਜਿਉਂਦੀ ਹੋਈ ਜਿਹੜੀ ਕਿਰਤ ਹੈ, ਉਹ ਛੇ ਨੌਜਵਾਨ ਉਸ ਕਿਰਤ ਨੂੰ ਸਾਂਭੀ ਬੈਠੇ ਨੇ। ਇਹ ਇਸ ਗੱਲ ਦੀ ਖੂਬਸੂਰਤੀ ਹੈ ਕਿ ਇਹ ਬੰਦੇ ਇਕੱਲੇ ਨਹੀਂ ਹਨ, ਜਿਹਨੂੰ ਕਪੂਰ ਸਾਹਿਬ ਕਹਿੰਦੇ ਨੇ ਕਿ ਇਹਨਾਂ ਇਕੱਲੇ ਬੰਦਿਆਂ ਨੇ ਕਾਫਲਾ ਬਣਾਇਆ ਹੋਇਆ। ਇਹ ਹੋਰ ਵੀ ਖੂਬਸੂਰਤ ਗੱਲ ਹੈ। ਅਸੀਂ ਬੁਲਟ ਦੇ ਵੱਲ ਚੱਲਦੇ ਹਾਂ। ਬਲਵਿੰਦਰ ਜਿਹੜਾ ਰੰਗਮੰਚ ਨੂੰ ਸਮਰਪਿਤ ਹੈ, ਕਿਉਂਕਿ ਆਪਾਂ ਇੱਧਰਲੇ ਪਾਸੋਂ ਜੇ ਆਵਾਜ਼ ਘੱਟ ਕਰ ਲਈਏ ਤਾਂ ਬਹੁਤ ਸੋਹਣੀ ਗੱਲ ਹੋ ਜਾਏਗੀ। ਜਿਸ ਖਿੱਤੇ 'ਚੋਂ ਪੈਦਾ ਹੋਇਆ ਉਹ ਖਿੱਤਾ ਇਹੀ ਖਿੱਤਾ ਹੈ, ਮਾਲਵੇ ਦੀ ਧਰਤੀ ਮਾਨਸਾ, ਉਹਦਾ ਉੱਧਰਲਾ ਇਲਾਕਾ ਜਿਹਨੂੰ ਅਸੀਂ ਬਹੁਤੇ ਲੋਕ ਬਹੁਤੇ ਲੋਕ ਹੀ ਪੂਰਾ ਵਰਲਡ ਜਿਹਦੇ ਉੱਤੇ ਅੱਖ ਰੱਖੀ ਹੋਈ ਹੈ, ਜਿਹਨੂੰ ਬੈਕਵਰਡ ਕਹਿੰਦਾ ਪੂਰਾ ਵਰਲਡ। ਮੈਨੂੰ ਲੱਗਦਾ ਕਿ ਇਹ ਮੁੰਡਾ ਇਕੱਲਾ ਹੈ ਉਸ ਏਰੀਏ ਦੇ ਵਿੱਚੋਂ ਜਿਹਨੇ ਵਿਸ਼ਵ ਸਿਨੇਮੇ ਦੇ ਵਿੱਚ, ਪੰਜਾਬ ਦੇ ਸਿਨੇਮੇ ਦੇ ਵਿੱਚ, ਇੰਡੀਅਨ ਸਿਨੇਮੇ ਦੇ ਵਿੱਚ ਇੱਕ ਆਪਣਾ ਵੱਖਰਾ ਨਾਮ ਥਾਂ ਬਣਾਇਆ ਹੋਇਆ। ਤਾਂ ਮੇਰਾ ਸਿੱਧਾ ਸਵਾਲ ਇਹੀ ਹੈ ਇਹਨਾਂ ਦੇ ਆਪਣੇ ਸੰਦਰਭ ਦੇ ਵਿੱਚ, ਤੇ ਕੁਝ ਮਿੰਟ ਤੁਹਾਡੇ ਨਾਲ ਆਪਣੇ ਬਾਬਤ ਗੱਲਾਂ ਕਰਨਗੇ, ਕਿ ਜਿਸ ਖਿੱਤੇ ਵਿੱਚੋਂ ਤੁਸੀਂ ਉੱਠੇ ਇਹਦੀ ਚਿਣਗ ਤੁਹਾਨੂੰ ਕਿਵੇਂ ਲੱਗੀ ਤੇ ਇਸ ਸਮੇਂ ਖਾਸ ਕਰਕੇ ਪੰਜਾਬੀ ਰੰਗਮੰਚ ਹੈ ਤੇ ਪੰਜਾਬੀ ਸਿਨੇਮਾ ਹੈ, ਇਹਨੇ ਤੁਹਾਨੂੰ ਕਿੰਨਾ ਕੁ ਜਿਉਂਦਾ ਰੱਖਿਆ ਹੋਇਆ ਹੈ?
ਪਹਿਲੀ ਘਟਨਾ ਲੱਭਣੀ ਬਹੁਤ ਔਖੀ ਹੁੰਦੀ ਹੈ। ਉਹ ਪਹਿਲੀ ਕਿਹੜੀ ਗੱਲ ਹੋਊਗੀ ਜਿਹਨੇ ਕਿਹਾ ਹੋਊਗਾ ਭਾਈ ਨਾਟਕ ਕਰ ਲਾ। ਮੇਰੇ ਯਾਦ ਹੈ, ਇੱਕ ਸਰਕਲ ਕੰਪਲੀਟ ਹੋ ਗਿਆ ਅੱਜ। ਸਾਡੇ ਸਕੂਲ 'ਚ ਇੱਕ ਨਾਟਕ ਹੋਇਆ, ਮੈਂ ਦੂਜੀ ਤੀਜੀ ਕਲਾਸ 'ਚ ਪੜ੍ਹਦਾ ਸੀ, ਡਾਕਟਰ ਕੁਲਦੀਪ ਸਿੰਘ ਦੀਪ ਹੋਰਾਂ ਦੀ ਟੀਮ ਆਈ ਸੀ। ਉਦੋਂ ਮੈਨੂੰ ਸੁਣਿਆ ਸੀ ਵੀ ਇੱਕ ਇਹ ਕੋਈ ਮਤਲਬ ਮਾਲਵੇ ਦੀ ਕੋਈ ਟੀਮ ਪਿੰਡ ਸਕੂਲਾਂ 'ਚ ਨਾਟਕ ਕੀਤਾ ਸੀ, ਬਾਬਿਆਂ ਦੇ ਕੀਤਾ ਸੀ। ਮੇਰੇ ਮਾੜਾ ਮਾੜਾ ਯਾਦ ਹੈ, ਪਖੰਡੀ ਬਾਬਿਆਂ ਦਾ ਨਾਟਕ ਸੀ। ਕਿੱਕਰਾਂ ਦੀਆਂ ਥੱਲੇ ਨਾਟਕ ਹੋਇਆ ਸੀ ਤੇ ਉਹਦੇ 'ਚ ਬਾਬਾ ਜੀ ਸਿਰ ਇੱਕ ਬੀਬੀ ਆਉਂਦੀ ਆ, ਸਿਰ ਜਿਹਾ ਘੁਮਾਉਂਦੇ ਹੁੰਦੇ ਆ, ਤੇ ਉਹ ਅਸੀਂ ਬੱਚੇ ਸੀ ਤੇ ਅਸੀਂ ਨਾ ਸਾਨੂੰ ਪਤਾ ਲੱਗਿਆ ਵੀ ਉਹ ਬੰਦੇ ਦੇ ਨਕਲੀ ਦਾੜ੍ਹੀ ਲੱਗੀ ਹੋਈ ਹੈ। ਅਸੀਂ ਨਾਟਕ ਭੁੱਲ ਗਏ, ਸਾਨੂੰ ਐਂ ਸੀ ਵੀ ਬੰਦਾ ਇਹ ਦਾੜ੍ਹੀ ਦੇ ਵਿੱਚ ਬੰਦਾ ਕੌਣ ਹੈ, ਬੰਦਾ ਵੇਖਣਾ। ਚਲੋ ਜੀ, ਉਹ ਸਾਡੇ ਛੋਟੇ ਛੋਟੇ ਮੇਰੇ ਮਾੜੀ ਮਾੜੀ ਯਾਦ ਹੈ ਵੀ ਸਾਨੂੰ ਐਂ ਸੀ ਵੀ ਆਪਾਂ ਦੇਖਦੇ ਹਾਂ ਪਿੱਛੇ, ਉਹ ਪਿੱਛੇ ਗਿਆ ਬੰਦਾ, ਉਹ ਦੋ ਮਿੰਟ ਜਦੋਂ ਬਾਹਰ ਨਿਕਲੇ ਸਾਨੂੰ ਪਛਾਣਨਾ ਵੀ ਕਿਹੜਾ ਸੀ, ਕਿਉਂਕਿ ਉਹਨਾਂ ਜਦੋਂ ਦਾੜ੍ਹੀ ਦੂੜੀ ਲਾ ਕੇ। ਉਹ ਮੇਰੇ ਲਈ ਇੱਕ ਪਹਿਲਾ ਹੀ ਘਟਨਾ ਸੀ ਜਦੋਂ ਮੈਂ ਕਿਸੇ ਚੀਜ਼ ਨੂੰ ਸਟੇਜ 'ਤੇ ਦੇਖਿਆ ਵੀ ਇਹ ਕੋਈ ਨਾਟਕ ਹੁੰਦਾ। ਮੈਨੂੰ ਲੱਗਦਾ ਮੈਂ ਦੂਜੀ ਜਾਂ ਤੀਜੀ ਕਲਾਸ 'ਚ ਪੜ੍ਹਦਾ ਹੋਊਂਗਾ, ਇਹ ਬਹੁਤ ਪੁਰਾਣੀ ਗੱਲ ਹੈ। ਅਤੇ ਰੰਗਮੰਚ ਨਾਲ ਸੰਬੰਧ ਕਿਵੇਂ ਬਣਿਆ? ਕਾਲਜ ਟਾਈਮ ਦੇ ਵਿੱਚ ਯੂਥ ਫੈਸਟੀਵਲ ਹੁੰਦੇ ਆ, ਉੱਥੇ ਪਾਰਟੀਸਪੇਟ ਕੀਤਾ, ਉਹਦੇ ਸਬੱਬ ਨਾਲ ਯੂਨੀਵਰਸਿਟੀ ਪੜ੍ਹਨ ਚਲੇ ਗਏ। ਯੂਨੀਵਰਸਿਟੀ ਦੇ ਵਿੱਚ ਟੀਮ ਸੀ ਗੁਰਚਰਨ ਬਾਈ ਦੀ, ਅਸੀਂ ਪਿੰਡਾਂ 'ਚ ਨਾਟਕ ਕਰਦੇ ਸੀ, ਨਾਲ ਮੈਂ ਪੱਤਰਕਾਰੀ ਦੀ ਪੜ੍ਹਾਈ ਕਰਦਾ ਸੀ। ਮੈਂ ਪੜ੍ਹਨ ਗਿਆ ਸੀ ਵੀ ਮੈਂ ਜਰਨਲਿਜ਼ਮ ਕਰੂੰਗਾ, ਕਿਸੇ ਚੈਨਲ ਦੇ ਵਿੱਚ ਨੌਕਰੀ ਕਰੂੰਗਾ। ਘਰੋਂ ਬੰਦੇ ਨੂੰ ਹੁੰਦਾ ਵੀ ਚੱਲ ਇੱਕ ਰੋਟੀ ਜੋਗੇ ਹੋ ਜਾਂਗੇ। ਆਪਣੇ ਪਿੰਡਾਂ 'ਚ ਹੁੰਦਾ ਵੀ ਇੱਕ ਫੌਜ 'ਚ ਲੱਗ ਜਾਂਦਾ, ਇੱਕ ਅੱਧਾ ਘਰੇ ਸਾਂਭ ਲੈਂਦਾ, ਵੀ ਐਂ ਸੌਖਾ ਜਿਹਾ ਹੋ ਜਾਂਦਾ। ਜਦੋਂ ਜਰਨਲਿਜ਼ਮ ਕਰਦੇ ਸੀ, ਨਾਲ ਥੀਏਟਰ ਕਰਦੇ ਰਹੇ। ਮੈਂ ਸਾਲ ਕੁ ਗੁਰੂ ਨਾਨਕ ਗਰਲ ਕਾਲਜ ਮੁਕਤਸਰ ਪੜ੍ਹਾਇਆ। ਅੱਠ ਕੁ ਮਹੀਨੇ ਮੈਂ ਨੌਕਰੀ ਕੀਤੀ ਐਜ਼ ਏ ਲੈਕਚਰਰ ਜਰਨਲਿਜ਼ਮ ਦਾ। ਮੈਂ ਪੀ ਐਚ ਡੀ ਸ਼ੁਰੂ ਕਰਨੀ ਸੀ ਆਪਦੀ। ਸੱਤਵੇਂ ਕੁ ਮਹੀਨੇ ਦੇ ਵਿੱਚ ਮੈਨੂੰ ਡੇਂਗੂ ਹੋ ਗਿਆ ਤੇ ਉਦੋਂ ਤਾਂ ਇੱਕ ਬਹਾਨਾ ਸੀ। ਉਦੋਂ ਪਹਿਲਾਂ ਮੈਨੂੰ ਪੰਜ ਮਹੀਨਿਆਂ ਦਾ ਜਿਹੜਾ ਡਿਪਰੈਸ਼ਨ ਸੀ ਨੌਕਰੀ ਦਾ, ਕਿਉਂਕਿ ਮੈਂ ਕਦੇ ਇੱਦਾਂ ਨੌਕਰੀ ਨਹੀਂ ਸੀ ਕੀਤੀ, ਪਿੰਡਾਂ 'ਚ ਨਾਟਕ ਕਰਦੇ ਸੀ, ਨਾਟਕ ਕਰਕੇ ਆ ਜਾਂਦੇ ਸੀ ਤੇ ਮੈਨੂੰ ਐਂ ਸੀ ਵੀ ਨੌਕਰੀ ਕਰਕੇ ਦੇਖਦੇ ਹਾਂ। ਸੱਤਾਂ ਮਹੀਨਿਆਂ ਦੇ ਵਿੱਚ ਮੈਂ ਛੇ ਛੇਵੇਂ ਕੁ ਮਹੀਨੇ ਦੇ ਵਿੱਚ ਮੈਂ ਐਪਲੀਕੇਸ਼ਨ ਲਿਖ ਕੇ ਦਿੱਤੀ, ਮੈਂ ਨੌਕਰੀ ਨਹੀਂ ਕਰਨੀ। ਮੈਂ ਉਹਨਾਂ ਨੇ ਕਿਸੇ ਢੰਗ ਨਾਲ ਮੇਰੇ ਟਾਈਮ ਪੂਰਾ ਕਰਵਾ ਲਿਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਧੌਲੇ ਫੈਕਟਰੀ ਦਾ ਰੌਲਾ ਪਿਆ ਸੀ, ਟਰਾਈਡੈਂਟ ਦਾ, ਜ਼ਮੀਨਾਂ ਜਦੋਂ ਅਕਵਾਇਰ ਹੋਈਆਂ ਸੀ ਤੇ ਇੱਕ ਉੱਥੇ ਆਪਣਾ ਗੋਬਿੰਦਪੁਰੇ ਜ਼ਮੀਨ ਅਕਵਾਇਰ ਹੋਈ ਸੀ, ਉਹ ਮੇਰੇ ਪਿੰਡ ਦੇ ਲਾਗੇ ਹੈ, ਸੇਦੇ ਵਾਲੇ ਪਿੰਡ ਮੇਰਾ ਪਿੰਡ ਹੈ। ਮੈਂ ਕੋਲ ਉੱਥੋਂ ਪਟਿਆਲੇ ਨੂੰ ਜਾ ਰਿਹਾ ਸੀ, ਮੈਨੂੰ ਰਾਤ ਨੂੰ ਇੱਕ ਬਜ਼ੁਰਗ ਬੰਦਾ ਮਿਲਿਆ, ਉਹਨੇ ਮੈਨੂੰ ਹੱਥ ਦਿੱਤਾ। ਮੈਂ ਮੋਟਰਸਾਈਕਲ 'ਤੇ ਜਾ ਰਿਹਾ ਸੀ, ਉਹਦੇ ਹੱਥ 'ਚ ਝੋਲਾ ਸੀ, ਮੈਨੂੰ ਕਹਿੰਦਾ ਮੈਂ ਉੱਧਰ ਨੂੰ ਜਾਣਾ ਲਹਿਰੇ ਨੂੰ।
ਤੇ ਮੈਂ ਉਹਨੂੰ ਪਿੱਛੇ ਬਿਠਾ ਲਿਆ। ਮੈਂ ਕਿਹਾ, ਤਾਇਆ, ਕਿੱਥੋਂ ਆਇਆ? ਕਹਿੰਦਾ, ਬਸ ਅਸੀਂ ਜ਼ਮੀਨ ਲੱਭਦੇ ਫਿਰਦੇ ਹਾਂ। ਮੈਂ ਕਿਹਾ, ਜ਼ਮੀਨ ਕਿਵੇਂ? ਕਹਿੰਦੇ, ਸਾਡੀ ਜ਼ਮੀਨ ਐਕਵਾਇਰ ਹੋ ਗਈ। ਤਾਂ ਉਹ ਪੁਲਿਸ ਪਾਲਸ ਖਾਸੀ ਲੱਗੀ ਹੁੰਦੀ ਸੀ, ਸਾਨੂੰ ਐਂ ਹੁੰਦਾ ਸੀ ਵੀ ਅੱਜ ਕੀ ਹੋਇਆ, ਅੱਜ ਕੀ ਹੋਇਆ। ਉਹ ਬਾਬੇ ਨੇ ਮੇਰੇ ਮੇਰੇ ਨਾਲ ਜਾਂਦੇ ਜਾਂਦੇ ਨੇ ਮੈਨੂੰ ਬਸ ਥੋੜ੍ਹੀ ਜਿਹੀ ਕਹਾਣੀ ਦੱਸੀ ਵੀ ਮੇਰਾ ਘਰ ਜ਼ਮੀਨ ਦੇ ਵਿਚਾਲੇ ਆ ਗਿਆ ਤੇ ਉਹ ਸਾਡਾ ਘਰ ਵੀ ਖਾਲੀ ਹੋ ਗਿਆ, ਅਸੀਂ ਘਰੋਂ ਵੀ ਗਏ ਹੋਣਾ, ਹੁਣ ਛੇਤੀ ਛੇਤੀ ਅਸੀਂ ਕੋਈ ਜ਼ਮੀਨ ਲੱਭਦੇ ਫਿਰਦੇ ਹਾਂ ਵੀ ਸਾਨੂੰ ਕੋਈ ਜ਼ਮੀਨ ਮਿਲ ਜੇ ਤੇ ਅਸੀਂ ਆਪਦਾ ਕਿਤੇ ਹੋਰ ਵਸਣ ਜੋਗੇ ਹੋ ਜਾਈਏ। ਮੈਂ ਬਾਬੇ ਨੂੰ ਉਤਾਰ ਕੇ ਮੈਂ ਯੂਨੀਵਰਸਿਟੀ ਉੱਥੋਂ ਲਹਿਰੇ ਕਰਕੇ ਖੜਾ ਕੇ ਮੋਟਰਸਾਈਕਲ ਉੱਥੋਂ ਜਾਣਾ ਸੀ। ਮੈਂ ਰਸਤੇ ਦੇ ਵਿੱਚ ਬਾਬੇ ਨੂੰ ਸੋਚਦਾ ਰਿਹਾ, ਮੇਰੇ ਦਿਮਾਗ 'ਚ ਇੱਕ ਗੱਲ ਫਸੀ ਰਹੀ ਵੀ ਘਰ ਕਿਸੇ ਬੰਦੇ ਦਾ ਖੇਤ 'ਚ ਹੋਵੇ, ਅਚਾਨਕ ਉਹਦੇ ਘਰ ਤੇ ਪਰਚਾ ਲੱਗ ਜੇ ਵੀ ਭਾਈ ਤੁਸੀਂ ਜਾਓ, ਤੁਹਾਡਾ ਹੁਣ ਤੁਸੀਂ ਮਾਲਕ ਨਹੀਂ ਹੈਗੇ ਇੱਥੋਂ ਦੇ, ਆਹ ਚੱਕੋ ਪੈਸੇ ਤੇ ਚਲੇ ਜਾਓ। ਤੇ ਉਹ ਬੰਦਾ ਹੁਣ ਆਪਣੀ ਥਾਂ ਲੱਭਦਾ ਫਿਰਦਾ ਵੀ ਮੈਂ ਕਿਤੇ ਘਰ ਬਣਾਉਣਾ। ਪਰ ਉਹਨਾਂ ਦਿਨਾਂ ਦੇ ਵਿੱਚ ਇੱਕ ਹੋਰ ਘਟਨਾ ਵਾਪਰੀ ਸੀ ਕਿ ਜੀਰਕਪੁਰ ਇੱਕ ਬੰਦੇ ਨੇ ਰੁੱਖ ਤੇ ਚੜ੍ਹ ਕੇ ਮੰਜਾ ਲਾ ਕੇ ਬਹਿ ਗਿਆ ਸੀ ਵੀ ਮੇਰੀ ਜ਼ਮੀਨ ਦੇ ਦਿਓ, ਨਹੀਂ ਤਾਂ ਮੈਂ ਇੱਥੇ ਥੱਲੇ ਨਹੀਂ ਉਤਰਦਾ। ਉਹ ਕਈ ਘਟਨਾਵਾਂ ਇਕੱਠੀਆਂ ਵਾਪਰੀਆਂ ਤੇ ਮੇਰੇ ਦਿਮਾਗ 'ਚ ਨਾ ਉਹ ਗੱਲ ਘੁੰਮੀ ਗਈ, ਘੁੰਮੀ ਗਈ ਤੇ ਮੈਂ ਯੂਨੀਵਰਸਿਟੀ ਦੇ ਮੇਰੇ ਦੋਸਤ ਸੀ ਜਰਨੈਲ ਜੈਲੀ, ਉਦੋਂ ਜਿਉਂਦਾ ਸੀ, ਮੈਂ ਉਹਨਾਂ ਨੂੰ ਗੱਲ ਸੁਣਾਈ। ਮੈਂ ਕਿਹਾ, ਯਾਰ ਇਹ ਤੇ ਨਾਟਕ ਬਣ ਸਕਦਾ। ਕਹਿੰਦੇ, ਤੂੰ ਬਣਾ ਲਾ। ਮੈਂ ਕਦੇ ਮਾੜੇ ਮੋਟੇ ਤਾਂ ਲਿਖੇ ਸੀ, ਉਵੇਂ ਕਦੇ ਨਾਟਕ ਨਹੀਂ ਸੀ ਲਿਖਿਆ। ਚਲੋ ਕਾਲਜ ਦੇ ਵਿੱਚੋਂ ਮੈਂ ਖਹਿੜਾ ਛਡਾਉਣਾ ਸੀ, ਉੱਥੋਂ ਮੈਂ ਛੇਤੀ ਛੇਤੀ ਇੱਕ ਸਕ੍ਰਿਪਟ ਬਣਾਈ, ਵੀਹ ਪੱਚੀ ਮਿੰਟ ਦਾ ਅਸੀਂ ਨਾਟਕ ਖੇਡਿਆ। ਉਸ ਵਕਤ ਜ਼ਮੀਨਾਂ ਦਾ ਮਸਲਾ ਇੰਨਾ ਪੰਜਾਬ 'ਚ ਭਖਿਆ ਹੋਇਆ ਸੀ ਕਿ ਉਹ ਜਦੋਂ ਨਾਟਕ ਦੇਖਿਆ ਯੂਨੀਵਰਸਿਟੀ ਵਾਲੇ ਮਿੱਤਰਾਂ ਨੇ, ਕਿਉਂਕਿ ਮੈਂ ਇੰਨਾ ਕਿਤਾਬਾਂ ਵੀ ਨਹੀਂ ਸੀ ਪੜ੍ਹਦਾ, ਠੀਕ ਹੈ, ਇੱਕ ਐਜ਼ ਏ ਐਕਟਰ ਕੰਮ ਕਰਦਾ ਸੀ। ਜਦੋਂ ਉਹਨਾਂ ਸਾਰਿਆਂ ਨੇ ਨਾਟਕ ਦੇਖਿਆ, ਉਹਨਾਂ ਸਾਰਿਆਂ ਨੇ ਮੈਨੂੰ ਬਿਠਾ ਕੇ ਦੱਸਿਆ ਵੀ ਯਾਰ ਆਹ ਨਾਟਕ 'ਚ ਐਂ ਕਰ ਲਾ, ਆਹ ਚੀਜ਼ਾਂ ਠੀਕ ਕਰਨ ਵਾਲੀਆਂ ਨੇ, ਇੱਥੇ ਐਦਾਂ ਐਦਾਂ ਸਾਰੀਆਂ ਗੱਲਾਂ ਉਹਨਾਂ ਨੇ ਸੀਰੀਅਸ ਲੈ ਲਿਆ ਮੈਨੂੰ। ਮੈਂ ਤਾਂ ਨਾਟਕ ਆਪਦੀ ਨੌਕਰੀ ਛੱਡਣ ਲਈ ਕੀਤਾ ਸੀ। ਜਦੋਂ ਅਸੀਂ ਨਾਟਕ ਪਿੰਡ ਪਿੰਡ ਕਰਨ ਗਏ, ਉਦੋਂ ਪਹਿਲਾਂ ਮੈਂ ਇੱਕ ਐਕਟਰ ਸੀ, ਫਿਰ ਮੈਂ ਇੱਕ ਰੰਗਕਰਮੀ ਦੇ ਤੌਰ 'ਤੇ ਆਪਣੀ ਟੀਮ ਨੂੰ ਪਿੰਡਾਂ 'ਚ ਲੈ ਕੇ ਗਿਆ। ਜਦੋਂ ਮੈਂ ਯਾਤਰਾ ਕੀਤੀ, ਪਿੰਡ ਤੋਂ ਪਿੰਡ ਨਾਟਕ ਕਰਨ ਗਏ, ਤਾਂ ਮੈਨੂੰ ਜਦੋਂ ਲੋਕ ਮਿਲਦੇ, ਜਦੋਂ ਆਪਣੀ ਗੱਲ ਦੱਸਦੇ, ਮੈਨੂੰ ਇਹ ਲੱਗਣ ਲੱਗਿਆ ਵੀ ਯਾਰ ਇਹ ਜਿਹੜੀ ਕਲਾ ਹੈਗੀ ਹੈ, ਇਹ ਮੇਰੇ ਨੇੜੇ ਹੈ, ਇਹ ਮੈਂ ਕੰਮ ਕਰ ਸਕਦਾ। ਬੰਦਾ ਇੱਕ ਚੀਜ਼ ਨਹੀਂ ਕਰ ਸਕਿਆ, ਨੌਕਰੀ ਨਹੀਂ ਕਰ ਸਕਿਆ, ਮੈਨੂੰ ਇਹ ਲੱਗਿਆ ਯਾਰ ਮੈਂ ਇਹ ਕੰਮ ਕਰ ਸਕਦਾ। ਮੈਂ ਆਪਣੀ ਟੀਮ ਨੂੰ ਲੈ ਕੇ ਜਿਵੇਂ ਜਿਵੇਂ ਨਾਟਕ ਕਰਦੇ ਗਏ, ਫਿਰ ਹੋਰ ਗੱਲਾਂ ਜੁੜੀਆਂ ਗਈਆਂ। ਹੁਣ ਸਿਨੇਮਾ ਕਰਕੇ ਵੀ ਜਦੋਂ ਮੈਂ ਫਿਲਮਾਂ ਕਰਨ ਤੋਂ ਬਾਅਦ ਇੱਕ ਵਾਰੀ ਫਤੂਰ ਜਿਹਾ ਚੜ੍ਹਿਆ ਚਾਰ ਕੁ ਸਾਲ, ਫਿਰ ਉਹ ਮੈਂ ਸਿਰ ਤੋਂ ਆਪਦੇ ਤਾਜ ਤਖਤ ਲਾਹੇ। ਜਿਹੜੀਆਂ ਫਿਲਮਾਂ 'ਚ ਤੁਹਾਨੂੰ ਮਿਲ ਜਾਂਦੇ ਆ, ਵੱਡਾ ਐਕਟਰ ਹੈ ਜੀ, ਸਟਾਰ ਹੋ ਗਏ ਜੀ, ਦੁਨੀਆ ਤੁਹਾਨੂੰ ਫੋਟੋਆਂ ਖਿਚਾਉਂਦੀ ਹੈ, ਉਹ ਹੈ। ਜਦੋਂ ਮੈਂ ਇੱਕ ਜ਼ਮੀਨ 'ਤੇ ਕੰਮ ਕਰਦਾ ਰਿਹਾ, ਇੱਕ ਹਵਾ ਦੇ ਗੁਬਾਰੇ 'ਚ ਤੁਸੀਂ ਉੱਡਦੇ ਹੋ, ਜਦੋਂ ਮੈਂ ਉਹਦਾ ਫਰਕ ਦੇਖਿਆ ਤਾਂ ਮੈਂ ਬਹੁਤ ਛੇਤੀ ਉਹਦੇ ਤੋਂ ਵਾਪਸੀ ਲੈ ਲਈ, ਮੈਂ ਨਿਕਲ ਆਇਆ ਉਹਦੇ 'ਚੋਂ। ਮੈਨੂੰ ਲੱਗਿਆ ਨਹੀਂ, ਮੈਂ ਇੱਥੇ ਬਹੁਤ ਛੇਤੀ ਅਸੀਂ ਖਤਮ ਹੋ ਜਾਵਾਂਗੇ। ਜਿਹੜੀ ਜ਼ਮੀਨ ਦੀ ਕਲਾ ਹੈ, ਜਿਹੜੀ ਜਿਹੜੀ ਮੈਨੂੰ ਇਹ ਲੱਗਿਆ ਰੰਗਮੰਚ ਐਸੀ ਕਲਾ ਹੈਗੀ ਹੈ ਜਿਹੜੀ ਤੁਹਾਨੂੰ ਜਿਵੇਂ ਕਲਾ ਅਸਲ 'ਚ ਹੈ ਹੀ ਉਹ ਹੈ ਜਿਹੜੀ ਵਿੱਚ ਤੁਰਦੀ ਹੈ, ਗਲੀਆਂ ਦੇ ਵਿੱਚ ਜਾ ਵੜਦੀ ਹੈ, ਜਿਹੜੀ ਗਲੀਆਂ 'ਚੋਂ ਨਿਕਲਦੀ ਹੈ ਤੇ ਗਲੀਆਂ 'ਚ ਜਾਂਦੀ ਹੈ, ਲੋਕਾਂ ਦੇ ਵਿਹੜਿਆਂ 'ਚੋਂ ਆਉਂਦੀ ਹੈ, ਲੋਕਾਂ ਦੇ ਵਿਹੜਿਆਂ 'ਚ ਜਾਂਦੀ ਹੈ, ਲੋਕਾਂ ਦੇ ਖੇਤਾਂ 'ਚੋਂ ਉੱਗਦੀ ਹੈ ਤੇ ਖੇਤਾਂ ਤੱਕ ਪਹੁੰਚਦੀ ਹੈ, ਉਹ ਕਲਾ ਹੈ। ਤੇ ਮੈਂ ਸਿਨੇਮੇ ਦਾ ਉਹ ਮਾਹੌਲ ਵੀ ਦੇਖਿਆ, ਵੱਡੇ ਵੱਡੇ ਸਟਾਰਾਂ ਨਾਲ ਫਿਲਮਾਂ ਵੀ ਕਰਕੇ ਦੇਖੀਆਂ, ਤਾਂ ਮੈਨੂੰ ਇਹ ਲੱਗਿਆ ਕਿ ਅਸੀਂ ਜਿਵੇਂ ਜਿਵੇਂ ਉੱਡਦੇ ਜਾਂਦੇ ਹਾਂ, ਸਾਡੀ ਪੈਰਾਂ ਹੇਠਲੀ ਜ਼ਮੀਨ ਸਾਥੋਂ ਖੋਹ ਲਈ ਜਾਂਦੀ ਹੈ। ਫਿਰ ਅਸੀਂ ਇੱਕ ਕੰਪਨੀ ਦਾ ਇੱਕ ਛੋਟਾ ਜਿਹਾ ਇੱਕ ਇੱਕ ਐਡ ਕਰਨ ਵਾਲਾ ਇੱਕ ਇੱਕ ਆਈਕਨ ਜਿਹਾ ਬਣ ਜਾਂਦੇ ਆ। ਸਾਨੂੰ ਇੱਥੇ ਖੜਾ ਦਿੰਦੇ ਆ, ਉੱਥੇ ਖੜਾ ਦਿੰਦੇ ਆ, ਫੋਟੋਆਂ ਕਰਾ ਦਿੰਦੇ ਆ, ਕਿਸੇ ਵੱਡੇ ਬ੍ਰਾਂਡ ਦੀ ਐਡ ਕਰਨੀ ਹੁੰਦੀ ਹੈ ਤਾਂ ਉਹ ਸਾਡਾ ਮੁੱਲ ਵਧਾਉਂਦੇ ਆ ਅਤੇ ਫਿਰ ਸਾਨੂੰ ਮਾਰਕੀਟ 'ਚ ਵੇਚਦੇ ਆ ਵੀ ਇੱਕ ਕਰੋੜ ਦਾ ਆਰਟਿਸਟ ਹੋ ਗਿਆ, ਪੰਜ ਕਰੋੜ ਦਾ ਆਰਟਿਸਟ ਹੋ ਗਿਆ, ਅਤੇ ਫਿਰ ਬੋਲੀ ਲੱਗਦੀ ਹੈ ਕਲਾਕਾਰਾਂ ਦੀ। ਤਾਂ ਉਹ ਉਹ ਮੈਂ ਉਹਦੇ ਵਿੱਚੋਂ ਨਿਕਲ ਕੇ ਜਦੋਂ ਦੇਖਿਆ ਤਾਂ ਮੈਨੂੰ ਲੱਗਿਆ ਵੀ ਵੀ ਫਿਰ ਮੈਂ ਇਹ ਗੱਲ ਦੇਖੀ, ਗੁਰਸ਼ਰਨ ਭਾਜੀ, ਔਲਖ ਸਾਹਿਬ, ਮਾਂ ਜੀ ਬੈਠੇ ਆ, ਇਹਨਾਂ ਨੂੰ ਮੈਂ ਇਹਨਾਂ ਦੇ ਪਰਿਵਾਰ 'ਚ ਘਰੇ ਵੀ ਇੱਕ ਦੋ ਵਾਰੀ ਆਇਆ। ਮੈਂ ਇਹ ਗੱਲ ਦੇਖੀ ਕਿ ਸੈਮੂਅਲ ਜੌਨ ਨੂੰ ਦੇਖਿਆ ਜਦੋਂ ਮੈਂ ਮਿਲਦਾ ਸੀ, ਮੈਂ ਇਹ ਗੱਲ ਦੇਖੀ ਵੀ ਉਹ ਬੰਦੇ ਜਿਉਂਦੇ ਕਿੰਨਾ ਕਮਾਲ ਦੇ ਆ। ਉਹਨਾਂ ਦੀ ਰਸੋਈਆਂ ਖੁੱਲ੍ਹੀਆਂ ਨੇ, ਆਓ ਵੀ ਚਾਹ ਪਾਣੀ ਇੱਥੇ ਆਪ ਹੀ ਚਾਹ ਬਣਾ ਲਓ, ਇੱਥੇ ਖਾ ਲਓ। ਇੰਨੇ ਇੰਨੇ ਸਾਲ ਨਾਟਕ ਕਰਕੇ ਉਹਨਾਂ ਨੇ ਇੱਕ ਕਲਚਰ ਪੈਦਾ ਕਰਤਾ ਵੀ ਤੁਸੀਂ ਆਮ ਹੀ ਹੋ, ਬਸ ਤੁਸੀਂ ਲੋਕਾਂ ਵਰਗੇ ਹੋ, ਲੋਕ ਤੁਹਾਡੇ ਵਰਗੇ, ਕੋਈ ਬਾਹਲਾ ਫਰਕ ਨਹੀਂ ਹੈਗਾ। ਤੁਸੀਂ ਜੇ ਸਮਝ ਗਏ ਸਮਾਜ ਦੀ ਗੱਲ, ਤੁਹਾਨੂੰ ਸਮਝ ਆ ਗਈ, ਜ਼ਮੀਨਾਂ ਦੀ ਗੱਲ ਸਮਝ ਆ ਗਈ, ਤੁਹਾਨੂੰ ਕਾਸਟ ਦੀ ਗੱਲ ਸਮਝ ਆ ਗਈ, ਫਿਰ ਤੁਸੀਂ ਕਾਹਦੇ ਲਈ ਬੈਠੇ ਹੋ? ਚੱਕੋ ਝੋਲਾ, ਨਾਟਕ ਕਰਕੇ ਉਹ ਦੱਸੋ ਜਾ ਕੇ ਲੋਕਾਂ ਨੂੰ ਵੀ ਆਹ ਗੱਲ ਹੈ ਭਾਈ, ਆਹ ਜ਼ਮੀਨ ਐਂ ਐਕਵਾਇਰ ਹੋ ਰਹੀ ਹੈ ਤਾਂ ਆਹ ਕਾਰਨ ਹੈ, ਤੁਸੀਂ ਕਿਵੇਂ ਜਿੰਨਾ ਕੁ ਤੁਹਾਨੂੰ ਸਮਝ ਆਉਂਦਾ ਹੈ। ਤਾਂ ਮੈਂ ਉਹ ਸਾਰਿਆਂ ਤੋਂ, ਕਿਉਂਕਿ ਮੇਰੀ ਵਾਈਫ ਵੀ ਨਾਲ ਨਾਟਕ ਕਰਦੀ ਹੈ, ਬੇਟੀ ਦਾ ਜਨਮ ਵੀ ਮਤਲਬ ਅੱਠ ਸਾਲ ਦੀ ਹੋ ਗਈ, ਹੁਣ ਤੱਕ ਵੀ ਅਸੀਂ ਨਾਲ ਨਾਟਕ ਕਰਦੇ ਹਾਂ। ਰਾਤ ਨੂੰ ਤੁਸੀਂ ਇੱਥੇ ਨਾਟਕ ਦੇਖੋਗੇ ਪੂਰੀ ਦੀ ਪੂਰੀ ਟੀਮ। ਮੈਨੂੰ ਇਹ ਨਹੀਂ ਕਿ ਮੈਂ ਕੋਈ ਸਮਾਜ ਸੁਧਾਰਕ ਹਾਂ ਜਾਂ ਮੈਨੂੰ ਬਹੁਤ ਹੀ ਪੋਲੀਟੀਕਲ ਸਮਝ ਹੈ ਜਾਂ ਦੁਨੀਆ ਬਦਲਣਾ ਮੇਰੇ ਅੰਦਰ ਕੋਈ ਚਾਹਤ ਹੈ, ਨਹੀਂ। ਮੈਨੂੰ ਇਹ ਲੱਗਿਆ ਵੀ ਕਲਾ ਇੱਕ ਜਿਉਣ ਦਾ ਰਸਤਾ ਹੈ, ਮੈਂ ਇਹਦੇ ਨਾਲ ਬਹੁਤ ਸੋਹਣੀ ਜ਼ਿੰਦਗੀ ਜਿਉ ਸਕਦਾ ਬਿਨਾਂ ਬਾਹਲਾ ਜ਼ਿਆਦਾ ਜਿਹੜਾ ਦੁਨੀਆ 'ਚ ਚੱਲੀ ਜਾਂਦਾ ਹੈ ਵੱਡਾ ਹੋਣ ਦੀ ਉਹ ਦੌੜ ਤੋਂ ਬਾਹਰ ਹੋ ਕੇ ਇੱਕ ਸਿੱਧੀ ਸਾਦੀ ਜ਼ਿੰਦਗੀ ਜਿਉ ਸਕਦਾ ਮੈਂ ਨਾਟਕ ਦੇ ਰਾਹੀਂ। ਇਸ ਕਰਕੇ ਮੈਂ ਰੰਗਮੰਚ ਪਹਿਲਾਂ ਮੈਂ ਵੈਸੇ ਚੁਣਿਆ, ਫਿਰ ਫਿਲਮ ਲਾਈਨ ਤੋਂ ਦੁਬਾਰਾ ਵਾਪਸ ਆ ਕੇ ਪਰਮਾਨੈਂਟਲੀ ਚੁਣਿਆ, ਜਿਹੜਾ ਹੁਣ ਮੇਰੀ ਜ਼ਿੰਦਗੀ ਦੇ ਵਿੱਚ ਆਖਰੀ ਸਾਹ ਤੱਕ ਮੇਰੇ ਨਾਲ ਨਿਭੂਗਾ। ਇਹ ਜਿਹੜਾ ਮੇਰਾ ਸਫ਼ਰ ਹੈ ਨਾਟਕ ਦਾ। Thank you.
ਸ਼ੁਕਰੀਆ, ਮਿਹਰਬਾਨੀ। ਕਿੰਨੇ ਸਵਾਲ ਨੇ ਜਿਹੜੇ ਇਹਨਾਂ ਦੀਆਂ ਗੱਲਾਂ ਦੇ ਵਿੱਚੋਂ ਨਿਕਲੇ ਨੇ। ਇਸ ਸਮੇਂ ਪੂਰੇ ਵਿਸ਼ਵ ਦੀ ਅੱਖ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਬਲਵਿੰਦਰ ਦੇ ਉੱਤੇ ਹੈ ਤੇ ਬਲਵਿੰਦਰ ਕੰਪਲੀਟ ਆਪਣਾ ਰੰਗਮੰਚ ਦੇ ਵਿੱਚ ਮਾਲਵੇ ਦੀ ਪ੍ਰਤੀਨਿਧਤਾ ਕਰਦਾ, ਇਹੀ ਮਾਲਵਾ ਹੈ। ਤੇ ਜੇ balwinderbullet ਦਾ ਅਸੀਂ ਗੱਲ ਕਰਦੇ ਹਾਂ ਤਾਂ ਉਹ ਮਾਲਵਾ ਹੈ, ਜਦੋਂ ਅਸੀਂ ਮਾਲਵੇ ਦੀ ਗੱਲ ਕਰਦੇ ਹਾਂ ਤਾਂ ਉਹ balwinderbullet ਰੰਗਮੰਚ ਦੇ ਵਿੱਚ ਸਾਡੀ ਇਸ ਤਰ੍ਹਾਂ ਦੀ ਪਛਾਣ ਹੈ। ਜਦੋਂ ਬਲਵਿੰਦਰ ਗੱਲਾਂ ਕਰ ਰਿਹਾ ਸੀ ਕਿ ਉਹ ਆਪਣੇ ਅਧਿਆਪਨ ਤੋਂ ਰੰਗਮੰਚ ਵੱਲ ਜਾਂਦਾ, ਇਹ ਵੀ ਮੈਨੂੰ ਲੱਗਦਾ ਹੁੰਦਾ ਕਿ ਕਿੱਤੇ ਤੋਂ ਕਿੱਤੇ ਵੱਲ ਜਾਣ ਦਾ ਇੱਕ ਪ੍ਰਵਾਸ ਹੁੰਦਾ।